ਤਿੰਨ ਬੰਦੇ ਇਹਦੇ 'ਚ ਸ਼ਾਮਲ ਆ, ਦੋ ਮੋਨੇ, ਇੱਕ ਬੰਦਾ ਤੁਸੀਂ ਅਰੈਸਟ ਕੀਤਾ। ਉਹ ਜਿਹੜੇ ਦੋ ਬੰਦੇ ਆ, ਉਹਨਾਂ ਨੂੰ ਫੜੋ, ਨਾਮ ਨਸ਼ਰ ਕਰੋ ਚੌਵੀ ਘੰਟਿਆਂ 'ਚ। ਇਹਦੇ ਤੋਂ ਮੰਦਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰ ਜੇ। ਆਹ ਪਾਪੀ ਦਾ ਲਾਗੇ ਘਰ ਆ, ਉਹ ਸੰਗਤਾਂ ਨੇ ਮਿੱਟੀ ਕੀਤਾ। ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ, ਐਫ ਆਈ ਆਰ, ਕਾਰਵਾਈ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਕਦੀ ਵੀ ਉਹਦੇ ਘਰ ਖੇਹ ਰਹੂਗਾ ਉਹਦਾ ਘਰ। ਕੋਈ ਇਲਾਕੇ ਦਾ ਬੰਦਾ, ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ, ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਥੇਹ ਬਣਿਆ। ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ, ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ। ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, ਇਕੱਤੀ ਮੈਂਬਰੀ ਬਣਾਓ।
ਆ ਸ਼ੀਸ਼ੇ ਲਾਏ ਕੱਚੇ, ਤੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਕੋਈ ਆਪਾਂ ਉਹ ਪ੍ਰਬੰਧ ਕਰੀਏ ਵੀ ਇੱਥੇ ਬਾਰੀਆਂ ਜਿਹੜੀਆਂ ਵਾ ਉਹ ਲੋਹੇ ਦੀਆਂ ਹੋਣ, ਤੰਦਰੇ ਹੋਣ, ਲੱਗੇ ਆ ਕਿਤੇ, ਤੇ ਕੋਈ ਵੀ ਅੰਦਰ ਆ ਜਾਊਗਾ। ਸਾਢੇ ਪੰਜ ਕਰੋੜ ਲਾ ਸਕਦੇ ਆਪਾਂ ਤੇ ਤੀਹ ਹਜ਼ਾਰ ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ। ਆ ਇੰਨਾ ਤੁਸੀਂ ਦਿਖਾਵਾ ਕੀਤਾ ਉਦਾਂ। ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ।
ਤਿੰਨ ਬੰਦੇ ਇਹਦੇ 'ਚ ਸ਼ਾਮਲ ਆ, ਦੋ ਮੋਨੇ, ਇੱਕ ਬੰਦਾ ਤੁਸੀਂ ਅਰੈਸਟ ਕੀਤਾ। ਉਹ ਜਿਹੜੇ ਦੋ ਬੰਦੇ ਆ, ਉਹਨਾਂ ਨੂੰ ਫੜੋ, ਨਾਮ ਨਸ਼ਰ ਕਰੋ ਚੌਵੀ ਘੰਟਿਆਂ 'ਚ। ਇਹਦੇ ਤੋਂ ਮੰਦਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰ ਜੇ। ਦੂਜੀ ਗੱਲ, ਆਹ ਪਾਪੀ ਦਾ ਲਾਗੇ ਘਰ ਆ, ਉਹ ਸੰਗਤਾਂ ਨੇ ਮਿੱਟੀ ਕੀਤਾ। ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ, ਐਫ ਆਈ ਆਰ, ਕਾਰਵਾਈ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਕਦੀ ਵੀ ਉਹਦੇ ਘਰ ਖੇਹ ਰਹੂਗਾ ਉਹਦਾ ਘਰ। ਕੋਈ ਇਲਾਕੇ ਦਾ ਬੰਦਾ, ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ, ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਥੇਹ ਬਣਿਆ। ਇਹ ਥੇਹ ਹੀ ਰਹੂਗਾ, ਤੁਸੀਂ ਤੈਅ ਕਰਾਉਣਾ। ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਤੁਸੀਂ ਦੋਸ਼ੀ ਫੜੋ, ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ, ਪਰ ਚੌਵੀ ਘੰਟਿਆਂ ਦੇ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ, ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ। ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ, ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, ਇਕੱਤੀ ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ, ਮਹੀਨੇ ਬਾਅਦ ਉਹਦੀ ਡਿਊਟੀ ਹੋਣੀ, ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ, ਦੋ ਬੰਦੇ ਹੋਰ ਰੱਖੋ। ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨ, ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ, ਪਰ ਆਪਾਂ ਬਾਅਦ ਵਿੱਚ ਨਾ ਰੋਈਏ। ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ। ਅਸੀਂ ਕੀ ਦੋਸ਼ ਦਈਏ? ਆਹ ਕੱਚ ਦੇ ਸ਼ੀਸ਼ੇ ਲਾਏ ਹੋਏ ਇਹਨਾਂ ਨੇ, ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜੇ। ਤੋ ਅਫਸਰ ਵੀ ਇੱਥੇ ਆਏ ਆ ਸ਼ਿਵ ਕੁਮਾਰ। ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ, ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਊਗਾ। ਬਾਕੀ ਦੋਸ਼ੀਆਂ ਨੂੰ ਫੜੋ, ਇਹਦੇ ਘਰ ਦੇ ਵਿੱਚ ਕੋਈ ਵਸਣਾ ਨਹੀਂ ਚਾਹੀਦਾ। ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਵਾਪਰੀ ਆ। ਮੈਂ ਤੁਹਾਡੇ ਸਾਰਿਆਂ ਦੇ ਦੁੱਖ 'ਚ ਦਿਲੋਂ ਸ਼ਰੀਕ ਆ। ਗੁਰੂ ਗ੍ਰੰਥ ਸਾਹਿਬ ਸਾਡਾ ਹੀ ਗੁਰੂ ਨਹੀਂ, ਇਹਨਾਂ ਦਾ ਵੀ ਗੁਰੂ ਆ। ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਜਦਾ ਕਰਦੇ, ਉਹ 'ਚ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਹੋਕਾ ਦਿੰਦਾ ਵਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਮੈਂ ਇਲਾਕੇ ਦੀਆਂ ਸਾਰੀਆਂ ਹੀ ਗੁਰਦੁਆਰਾ ਕਮੇਟੀਆਂ ਨੂੰ ਤਕੀਦ ਕਰਕੇ ਜਾਣਾ, ਹਰ ਗੁਰਦੁਆਰੇ 'ਚ ਪਹਿਰੇਦਾਰ ਹੋਣਾ ਚਾਹੀਦਾ। ਜਿੱਥੇ ਪਹਿਰੇਦਾਰ ਨਹੀਂ ਹੋਊਗਾ ਉੱਥੋਂ ਸਰੂਪ ਫੇਰ ਨੇੜੇ ਗੁਰਦੁਆਰੇ ਆਪਾਂ ਪਹੁੰਚਾ ਦਾਂਗੇ। ਔਰ ਦੁਨੀਆ ਭਰ ਦੇ ਸਿੱਖ ਵੀ ਗੁਰਦੁਆਰਿਆਂ 'ਚ ਪਹਿਰੇਦਾਰੀ ਦਾ ਪ੍ਰਬੰਧ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਸ਼ੀਸ਼ੇ ਲਾਏ ਕੱਚੇ, ਤੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਕੋਈ ਆਪਾਂ ਉਹ ਪ੍ਰਬੰਧ ਕਰੀਏ ਵੀ ਇੱਥੇ ਬਾਰੀਆਂ ਜਿਹੜੀਆਂ ਵਾ ਉਹ ਲੋਹੇ ਦੀਆਂ ਹੋਣ, ਤੰਦਰੇ ਹੋਣ, ਲੱਗੇ ਆ ਕਿਤੇ, ਤੇ ਕੋਈ ਵੀ ਅੰਦਰ ਆ ਜਾਊਗਾ।
ਫੇਰ ਜਦੋਂ ਪਤਾ ਸੀ ਵੀ ਉਹ ਲਾਗੇ ਬੰਦਾ ਕੋਈ ਡੰਮ ਚਲਾ ਰਿਹਾ ਆਪਣਾ, ਤੇ ਉਹਨੇ ਸ਼ਾਇਦ ਕੋਈ ਕਹਿੰਦੇ ਪਹਿਲਾਂ ਕਿਹਾ ਵੀ।
ਦਸ ਦਿਨ ਪਹਿਲਾਂ ਇਹਨਾਂ ਨੂੰ ਵਾਰਨਿੰਗ ਦੇ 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 ਕੇ ਗਿਆ ਉਹ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਇਹ?
ਸਾਡੇ ਕੋਲ ਆਏ ਸੀ ਬਾਬਾ ਜੀ, ਸਾਡੇ ਕੋਲ ਆਏ ਸੀ, ਉਹਨਾਂ ਦੇ ਬੱਚੇ ਦੀ ਸ਼ਾਦੀ ਸੀ। ਸਾਡੇ ਕੋਲ ਆਏ ਵੀ ਅਸੀਂ ਮਹਾਰਾਜ ਦਾ ਸਰੂਪ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਅਸੀਂ ਨਹੀਂ ਦੇ ਸਕਦੇ ਜਦੋਂ ਤੱਕ ਤੁਸੀਂ ਮਹਾਰਾਜ ਦੇ ਸਾਹਮਣੇ ਹੋ ਕੇ, ਸਾਹਮਣੇ ਹੋ ਕੇ ਸਾਮੀ ਮਾਫੀ ਨਹੀਂ ਮੰਗਦੇ, ਆਪਣਾ ਡੇਰਾ ਬੰਦ ਨਹੀਂ ਕਰਦੇ, ਉਦੋਂ ਤੱਕ ਸਾਨੂੰ ਕੋਈ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏਗਾ। ਇਹ ਗੱਲ ਸਾਡੇ ਨਾਲ ਹੋਈ।
ਚਲੋ ਇਹ ਗੱਲ ਹੋਈ, ਉਸ ਤੋਂ ਬਾਅਦ ਆਪਾਂ ਕੋਈ ਸਾਵਧਾਨੀ ਕੀਤੀ ਗੁਰਦੁਆਰੇ ਦੀ?
ਭਾਈ।
ਆ- ਆਪਾਂ ਆਰਾਮ ਦੇ ਨਾਲ ਘਰਾਂ ਜਾ ਕੇ ਸੌਂਦੇ ਆ।
ਇੱਥੇ ਸੇਵਾਦਾਰ ਵੀ ਆ ਬਾਬਾ ਜੀ ਰੱਖੇ ਆ ਤੇ ਬਾਬਾ ਜੀ ਵੀ ਨਾਲ ਸੌਂਦੇ ਨੇ ਤੇ।
ਕਿੰਨੇ ਪੈਸੇ ਲਾਏ ਬਿਲਡਿੰਗ ਤੇ ਗੁਰਦੁਆਰੇ ਦੇ ਤੇ?
ਸਾਡੇ
ਸਾਢੇ ਪੰਜ ਕਰੋੜ ਲਾ ਸਕਦੇ ਆਪਾਂ ਤੇ ਤੀਹ ਹਜ਼ਾਰ ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ। ਆ ਇੰਨਾ ਤੁਸੀਂ ਦਿਖਾਵਾ ਕੀਤਾ ਉਦਾਂ। ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ। ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਤੁਹਾਡੇ ਜੋ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਜਿੰਨਾ ਚਿਰ ਵੀ ਜੋ ਆਉਂਦੇ ਆਪਾਂ। ਪਰ ਤੁਹਾਡੇ ਜੋ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ।